ਸਤਿ ਸ੍ਰੀ ਅਕਾਲ ਦੋਸਤੋ, ਮੈਂ ਕੁਲਵੀਰ ਤੇ ਮੇਰੇ ਨਾਲ ਬਾਈ ਸੁਖਦੇਵ। ਸਭ ਤੋਂ ਪਹਿਲਾਂ ਜੀ ਆਇਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੱਤਣਾ ਤੋਂ ਪਾਰ ਦੇ ਵਿੱਚ। ਅੱਜ ਅਸੀਂ ਹੈਗੇ ਹਾਂ okanagan falls, ਕਨੇਡਾ ਦੀ ਓਕਾਨਾਗਨ ਵੈਲੀ ਜਿਹੜੀ ਬੀ ਸੀ ਸੂਬੇ 'ਚ ਪੈਂਦੀ ਹੈ ਤੇ ਸਾਊਥ ਓਕਾਨਾਗਨ ਦਾ ਇਹ ਟਾਊਨ ਆ okanagan falls, ਜਿਹਨੂੰ Ok Falls ਵੀ ਕਹਿੰਦੇ ਆ। ਛੋਟਾ ਜਿਹਾ ਟਾਊਨ ਆ, ਬਾਰਾਂ ਪੰਦਰਾਂ ਸੌ ਦੀ ਆਬਾਦੀ ਹੈਗੀ ਇਸ ਟਾਊਨ ਦੀ, ਪਰ ਬਹੁਤ ਖੂਬਸੂਰਤ ਆ, ਜਿਹਦੇ ਇੱਕ ਪਾਸੇ ਓਕਾਨਾਗਨ ਰਿਵਰ ਆ ਤੇ ਦੂਜੇ ਪਾਸੇ ਸਕਾਹਾ ਲੇਕ ਆ। ਇਹ ਜਿਵੇਂ main downtown area Ok fall ਦਾ। ਲੋੜ ਮੁਤਾਬਕ ਲੋੜ ਮੁਤਾਬਕ ਕਈ ਚੀਜ਼ਾਂ ਹੈਗੀਆਂ ਜਿਹੜੀਆਂ ਇੱਥੇ ਅਵੇਲੇਬਲ ਆ, ਜਿਵੇਂ ਗੈਸ ਸਟੇਸ਼ਨ ਆ, ਸਟੋਰ ਆ, ਫਾਰਮਾਸੀ ਆ, ਲਿਕਰ ਸਟੋਰ ਆ, ਪੱਬ ਆ, ਇੱਕ ਛੋਟੀ ਬੈਂਕ ਆ, ਛੋਟੇ ਛੋਟੇ ਹੈਗੇ ਹੈਗੇ ਜਿਹੜੇ ਰੈਸਟੋਰੈਂਟ ਆ। ਸੋ ਜਿੰਨੇ ਕੁ ਲੋੜ ਮੁਤਾਬਕ ਕਾਫੀ ਵਧੀਆ ਜਗ੍ਹਾ ਇਹ, ਕਾਫੀ ਕੁਛ ਅਵੇਲੇਬਲ ਹੈਗਾ ਇੱਥੇ। ਚੱਲਦੇ ਹਾਂ, ਗੇੜਾ ਕੱਢਦੇ ਹਾਂ ਟਾਊਨ ਦਾ ਕਿ ਕਿੱਦਾਂ ਦਾ ਟਾਊਨ ਆ, ਕਿਹੋ ਜਿਹਾ ਟਾਊਨ ਆ। ਅਕਸਰ ਮੇਰਾ ਜਦੋਂ ਇੱਥੋਂ ਹਾਈਵੇ ਨਾਈਨਟੀ ਸੈਵਨ 'ਤੇ ਸਥਿਤ ਇਹ ਟਾਊਨ ਆ, ਇੱਥੋਂ ਦੀ ਲੰਘਦੇ ਹਾਂ ਅਤੇ ਕਦੇ ਵਿੱਚ ਜਾ ਕੇ ਅੰਦਰ ਪਿੰਡਾਂ 'ਚ ਘੁੰਮ ਕੇ ਨਹੀਂ ਦੇਖਿਆ ਸੀ। ਸੋ ਅੱਜ ਟਾਈਮ ਬਣਿਆ ਅਤੇ ਦੇਖਣ ਆਏ ਹਾਂ। ਇਹ ਜਿਹੜੀ ਸੜਕ ਇਹ ਜਾਂਦੀ ਕੰਟਰੀ ਸਾਈਡ, ਜਿਵੇਂ ਖੇਤਾਂ ਵਾਲੇ ਪਾਸੇ ਨੂੰ ਆ, ਸਾਰਾ ਖੇਤਾਂ ਦਾ ਏਰੀਆ। ਇੱਧਰ ਜਿਵੇਂ ਘੋੜਿਆਂ ਦਾ ਫਾਰਮ ਹੈ ਸੱਜੇ ਹੱਥ, ਖੱਬੇ ਹੱਥ ਜਿਵੇਂ ਬਿਨ ਜਾੜ ਲੱਗੀ ਵੀ ਆ, ਅੰਗੂਰਾਂ ਦੇ ਬਾਗ ਆ ਜਿਹਨੂੰ ਕਹਿ ਦਿੰਦੇ ਆਪਾਂ। ਜ਼ਿਆਦਾਤਰ ਇਹ ਅੰਗੂਰ ਜਿਨ੍ਹਾਂ ਤੋਂ ਸ਼ਰਾਬ ਬਣਦੀ ਆ, ਵਾਈਨ ਬਣਦੀ ਆ, ਉਹੀ ਅੰਗੂਰ ਆ ਇਹ। ਖਾਣ ਵਾਲੇ ਅੰਗੂਰ ਬਹੁਤ ਘੱਟ ਕੋਈ ਕੋਈ ਲਾਉਂਦਾ, ਬਹੁਤ ਘੱਟ ਹੁੰਦੇ ਆ।
ਸਾਹਮਣੇ ਪਹਾੜਾਂ 'ਚ ਘਿਰਿਆ ਵਾ ਏਰੀਆ, ਬਹੁਤ ਸ਼ਾਂਤੀ ਆ, ਜਿਵੇਂ ਆਪਣਾ ਪਿੰਡਾਂ ਦਾ ਮਾਹੌਲ ਨਹੀਂ ਹੁੰਦਾ ਵੀ ਪਿੰਡਾਂ 'ਚ ਸ਼ਾਂਤੀ ਆ, ਟਿਕਾ, ਰੌਲਾ ਰੱਪੇ ਤੋਂ ਪਰੇ ਆ, ਉਹ ਚੀਜ਼ ਆ। ਆ ਕਿਸੇ ਦਾ ਘਾਹ ਨੂੰ ਪਾਣੀ ਛੱਡਿਆ ਵਾ, ਜਿਵੇਂ ਘਾਹ ਨੂੰ ਜਿਹੜਾ ਪਾਣੀ ਲਾਉਂਦੇ ਆ, ਇਹ ਘਾਹ ਬੀਜਦੇ ਆ ਲੋਕ, ਸਾਂਭ ਸੰਭਾਲ ਕਰਦੇ ਆ ਤੇ ਦੋ ਤਿੰਨ ਵਾਰੀ ਕੱਟਦੇ ਆ ਸੀਜ਼ਨ 'ਚ, ਤਿੰਨ ਤਿੰਨ ਚਾਰ ਵਾਰੀ ਵੀ ਕਈ ਲੋਕ ਕੱਟ ਲੈਂਦੇ ਆ ਘਾਹ। ਕੱਟ ਕੇ ਫਿਰ ਉਹਨੂੰ ਕੁਤਰ ਕੇ, ਆਪਣੇ ਜਿਵੇਂ ਕਹਿੰਦੇ ਅਚਾਰ ਪਾਇਆ ਵੀ, ਉਹ ਕੁਤਰ ਕੇ ਸੁਕਾ ਕੇ, ਘਾਹ ਨੂੰ ਪਹਿਲਾਂ ਸੁਕਾਉਂਦੇ ਆ, ਸੁਕਾ ਕੇ ਵੱਢ ਕੇ ਵੀ ਸੁਕਾਉਂਦੇ ਆ, ਫਿਰ ਕੁਤਰ ਕੇ ਪੰਡਾ ਬੰਨ੍ਹ ਕੇ ਰੱਖ ਲੈਂਦੇ ਆ। ਆ ਖੇਤਾਂ ਦੇ ਵਿੱਚ ਦੀ ਜਾਂਦੇ ਰਾਹ ਇਹ। ਉਹ ਸਾਹਮਣੇ ਜਿਹੜਾ ਏਰੀਆ ਆਪਾਂ ਦੇਖੀ ਜਾਂਦੇ ਹਾਂ, ਇਹ ਜਿਵੇਂ ਹੈਰੀਟੇਜ ਹਿੱਲ ਆ, Ok Falls 'ਚ ਹੀ ਆਉਂਦਾ ਤੇ ਨਵਾਂ ਏਰੀਆ ਬਿਲਕੁਲ, ਜਿਵੇਂ ਤਾਂ ਇਹਨਾਂ ਨੇ ਉੱਚੇ ਥਾਂ 'ਤੇ ਹੁਣ ਨਵੇਂ ਨਵੇਂ ਘਰ ਬਣਦੇ ਹੈਗੇ, ਨਵੇਂ ਸਟਾਈਲ ਦੇ ਆ। ਤੇ ਬਹੁਤ ਵੱਡੇ ਵੱਡੇ ਘਰ ਆ ਸਾਰੇ, ਇਹ ਡੇਢ ਡੇਢ ਦੋ ਦੋ ਮਿਲੀਅਨ ਦੇ ਘਰ ਹੋਣਗੇ ਬੜੇ ਆਰਾਮ ਨਾਲ, ਕਿਉਂਕਿ ਵਿਊ ਆ ਸਾਹਮਣੇ ਲੇਕ ਦਾ, ਸਕਾਹਾ ਲੇਕ ਦਾ ਸਾਰਾ ਵਿਊ ਬਣਦਾ ਤੇ ਗੋਰੇ ਤਾਂ ਮਰ ਮਰ ਜਾਂਦੇ ਇੱਦਾਂ ਦੇ ਵਿਊ ਨੂੰ। ਵੈਸੇ ਵੀ ਜੰਨਤ ਆ ਯਾਰ ਦੇਖਣ ਵਾਲਾ। ਮੈਂ ਕਈ ਵਾਰੀ ਇੱਥੇ ਲੰਘਦਾ ਟੱਪਦਾ ਰੁਕ ਜਾਈਦਾ ਹਾਈਵੇ 'ਤੇ ਅਤੇ ਬੜਾ ਹੀ ਆਨੰਦ ਆਉਂਦਾ। ਲੇਕ ਦੇ ਆਲੇ ਦੁਆਲੇ ਜਿਵੇਂ ਦੋਨੇ ਪਾਸੇ ਇਹਦੇ ਸੜਕਾਂ, ਜਿਵੇਂ ਪੈਂਟਿਕਟਨ ਨੂੰ ਜਾਂਦੇ ਹਾਂ ਤੁਸੀਂ ਹਾਈਵੇ ਨਾਈਨਟੀ ਸੈਵਨ ਲੈ ਕੇ ਵੀ ਜਾ ਸਕਦੇ ਹਾਂ ਅਤੇ back road, east side road ਕਹਿੰਦੇ ਆ ਉਹਨੂੰ, ਉਹ ਵੀ ਜਾ ਸਕਦੇ ਹਾਂ। ਆਹ ਸਾਰਾ ਏਰੀਆ ਇਹਨਾਂ ਨੇ ਜਿਹੜਾ ਨਵਾਂ ਡਿਵੈਲਪ ਕੀਤਾ ਹੋਇਆ। ਅਤੇ ਇੱਕ ਗੱਲ ਹੋਰ ਤੁਸੀਂ ਦੇਖਿਓ ਕਮਾਲ ਦੀ ਵੀ ਆ, ਜਿਵੇਂ ਹੁਣ ਸਾਰੇ ਪਹਾੜਾਂ 'ਤੇ ਬਣਿਆ ਘਰ, ਅਤੇ ਕਿਉਂਕਿ ਵੈਸੇ ਪਹਾੜ ਜ਼ਿਆਦਾਤਰ ਪੱਕੇ ਵੀ ਆ ਅਤੇ ਵਿੱਚ ਕੱਚੇ ਪਹਾੜ ਵੀ ਆ, ਪਰ ਇਹ ਕੱਟ ਵੱਢ ਨਹੀਂ ਬਹੁਤੀ ਕਰਦੇ, ਜਿਵੇਂ ਦਾ ਹੈਗਾ ਬਸ ਉੱਦਾਂ ਦੀ ਲਾਟ ਕੱਢ ਕੇ ਅਤੇ ਉਵੇਂ ਕੋਈ ਉੱਚਾ ਆ ਘਰ, ਕੋਈ ਨੀਵਾਂ ਘਰ ਆ। ਕਈ ਵਾਰੀ ਹੁਣ ਐਂ ਹੁੰਦਾ ਵੀ ਇੱਕ ਘਰ ਦੀ ਛੱਤ ਹੁੰਦੀ ਹੈ ਅਤੇ ਦੂਜੇ ਘਰ ਦੀ ਫਲੋਰ ਹੁੰਦੀ ਹੈ ਨਾ, ਅਤੇ ਪਰ ਜਿਵੇਂ ਬਹੁਤ ਘੱਟ ਛੇੜਛਾੜ ਕਰਦੇ ਆ ਕੁਦਰਤ ਦੇ ਨਾਲ। ਦਰੱਖਤ ਦਰੁਖਤਾਂ ਨੂੰ ਕੋਸ਼ਿਸ਼ ਕਰਦੇ ਆ ਹੈ ਨਾ ਵੀ ਜੇ ਕੋਈ ਘਰ ਪਾਉਂਦਾ ਤਾਂ ਵੀ ਨਾ ਕੱਟੇ ਜਾਣ, ਬਚਾ ਕੇ ਜਿੰਨੇ ਰੱਖ ਸਕਦੇ ਆ ਇਹ ਉਨਾ ਹੀ ਰੱਖਦੇ ਹੈਗੇ, ਕੋਸ਼ਿਸ਼ ਹੁੰਦੀ ਇਹਨਾਂ ਦੀ। ਅਤੇ ਬਹੁਤ ਸੋਹਣਾ ਦਿਨ ਵੀ ਬੜਾ ਸੋਹਣਾ ਅੱਜ ਯਾਰ, ਧੁੱਪ ਲੱਗੀ ਆ ਅਤੇ ਵੈਸੇ ਵੀ ਮੌਸਮ ਹੁਣ ਆਹ ਦਿਨਾਂ 'ਚ ਠੀਕ ਹੁੰਦਾ। ਬਾਕੀ ਯਾਰ ਬਹੁਤ ਸੋਹਣਾ ਏਰੀਆ, ਕਿਉਂਕਿ ਇੱਧਰ ਇਹ ਏਰੀਏ 'ਚ ਕੰਮ ਧੰਦੇ ਕਰਦੇ ਆ, ਆਉਂਦੇ ਜਾਂਦੇ ਤਾਂ ਰਹੀਦਾ, ਪਰ ਇੰਨਾ ਐਂ ਮੈਨੂੰ ਬੜਾ ਹੁੰਦਾ ਹੈ, ਕਈ ਵਾਰੀ ਹੁੰਦਾ ਸੀਗਾ ਯਾਰ ਵੀ ਕਦੇ ਚੱਲੀਏ ਵਿੱਚ ਡਰਾਈਵ ਕਰਕੇ ਦੇਖੀਏ ਕਿਹੋ ਜਿਹੇ ਟਾਊਨ ਆ ਹੈ ਨਾ, ਕਿਹੋ ਜਿਹੇ ਘਰ ਬਾਰ ਆ, ਕਿਉਂਕਿ ਏਰੀਏ 'ਚ ਤੁਰੇ ਤਾਂ ਫਿਰਦੇ ਰਹਿੰਦੇ ਹਾਂ, ਪਰ ਇੱਦਾਂ ਡੀਪਲੀ ਕਦੇ ਬਹੁਤ ਘੱਟ ਟਾਈਮ ਲੱਗਦਾ ਡਰਾਈਵ ਕਰਨ ਦਾ।
ਸੋ ਇਸੇ ਕਰਕੇ ਅੱਜ ਟਾਈਮ ਸੀਗਾ ਤੇ ਅਸੀਂ ਆਏ ਸੀ ਇੱਧਰ ਨੂੰ। ਵੈਸੇ ਵੀ ਸਾਡੇ ਪਿੰਡਾਂ ਦੇ ਪਿੰਡਾਂ 'ਚ ਹੀ ਆ, ਜਿਵੇਂ ਸਾਡਾ ਮੇਰਾ ਟਾਊਨ ਆ ਜਿਹੜਾ ਓਲੀਵਰ, ਇੱਥੋਂ ਨਾਲ ਹੀ ਆ ਪੰਦਰਾਂ ਵੀਹ ਕਿਲੋਮੀਟਰ ਇੱਥੋਂ ਦੇ। ਮੇਰਾ ਅਪ ਡਾਊਨ ਹੁੰਦਾ ਨਿੱਤ ਦਾ, ਕਿਉਂਕਿ ਮੈਂ ਪੈਂਟੈਕਟਨ ਕੰਮ ਕਰਦਾ ਅਤੇ ਇਹਨਾਂ ਏਰੀਏ ਵਿੱਚ ਦੀ ਮੇਰਾ ਲੰਘਦਾ ਟੱਪਦਾ। ਪਰ ਉਹ ਐਂ ਹੁੰਦਾ ਵੀ ਜਦੋਂ ਕੰਮ 'ਤੇ ਜਾਣਾ ਬੰਦਾ, ਕੰਮ ਤੋਂ ਘਰੇ, ਘਰ ਤੋਂ ਕੰਮ, ਹੈ ਨਾ, ਟਾਈਮ ਹੀ ਇਹੋ ਜਿਹਾ ਹੁੰਦਾ। ਅਤੇ ਇੱਕ ਉਹ ਮਾਈਂਡ ਸੈੱਟ ਵੀ ਇੱਦਾਂ ਦੇ ਹੁੰਦਾ ਯਾਰ, ਜਦੋਂ ਤੁਸੀਂ ਅੱਜ ਮੈਂ ਹੁਣ ਇਹਨਾਂ ਸੜਕਾਂ 'ਤੇ ਫਿਰਦਾ ਅਤੇ ਮੈਨੂੰ ਇਹ ਦੁੱਗਣੇ ਸੋਹਣੇ ਲੱਗਦੇ ਆ। ਈਵਨ ਮੈਂ ਹਾਈਵੇ 'ਤੇ ਵੀ ਸੀ ਜਦੋਂ, ਅਤੇ ਜਦੋਂ ਕੰਮ 'ਤੇ ਜਾਣਾ ਹੁੰਦਾ ਉਦੋਂ ਮਾਈਂਡ ਸੈੱਟ ਉੱਦਾਂ ਦਾ ਹੁੰਦਾ, ਤੁਸੀਂ ਜ਼ੋਰ ਹੀ ਲਾ ਲਿਓ ਉਹ ਗੱਲ ਹੀ ਨਹੀਂ ਬਣਦੀ, ਹੈ ਨਾ। ਵੀ ਜੇ ਕਈ ਵਾਰੀ ਮੈਂ ਖੜ੍ਹ ਵੀ ਜਾਂਦਾ ਹੁੰਦਾ ਲੇਕ 'ਤੇ ਕਿਤੇ, ਜਾਂ ਸਕਾਹਾ ਲੇਕ 'ਤੇ, ਜਾਂ ਪਿੱਛੇ ਬਾਸੂ ਲੇਕ ਆਉਂਦੀ ਆ, ਉੱਥੇ ਕੈਂਪ ਕੈਂਪ ਗਰਾਊਂਡ ਹੈਗੇ ਕਈ, ਮੈਂ ਰੁਕ ਜਾਂਦਾ ਹੁੰਦਾ ਕਈ ਵਾਰੀ। ਪਰ ਉਹ ਫਿਰ ਵੀ ਇੱਕ ਐਂ ਜਿਹੀ ਹੁੰਦਾ ਯਾਰ ਵੀ ਕੰਮ 'ਤੇ ਜਾਣਾ, ਕੰਮ 'ਤੇ ਜਾਣਾ। ਅਤੇ ਜਿਵੇਂ ਅੱਜ ਹੁਣ ਅੱਜ ਰਿਲੈਕਸ ਆ ਕਿਉਂਕਿ ਛੁੱਟੀ ਆ ਅਤੇ ਮਾਇੰਡ ਪੂਰੀ ਤਰ੍ਹਾਂ ਰਿਲੈਕਸ ਆ, ਦਿਮਾਗ ਨੂੰ ਪੂਰੀ ਸ਼ਾਂਤੀ ਹੈ, ਕੋਈ ਕਾਹਲ ਨਹੀਂ। ਆ ਦੇਖ ਯਾਰ ਪਹਾੜਾਂ 'ਤੇ ਨਾ ਵੀ ਇਹਨਾਂ ਨੇ ਜਿਵੇਂ ਬਚ ਬਚਾ ਕੇ ਜੇ ਸੜਕਾਂ ਕੱਢੀਆਂ। ਅਤੇ ਇੱਕ ਇਹਨਾਂ ਦਾ ਗੋਰਿਆਂ ਦਾ ਨਾ ਥੋੜ੍ਹਾ ਜਿਹਾ ਇਹ ਹੁੰਦਾ ਏ ਜਿਵੇਂ ਬਾਹਲਾ ਆਪਣੇ ਲੋਕਾਂ ਦਾ ਇੱਥੇ ਇੰਡੀਆ 'ਚ ਵੀ ਆਈ, ਆਪਣੇ ਹੁਣ ਪਿੰਡ ਬਹੁਤ ਘੱਟ ਘਰ ਹੁੰਦੇ ਆ ਜਿਹੜੇ ਦੂਰ ਦੂਰ ਹੁੰਦੇ, ਵੀ ਜਿਵੇਂ ਸਾਰਾ ਪਿੰਡ ਇੱਕ ਥਾਂ ਹੀ ਹੁੰਦਾ। ਇੱਥੇ ਵੀ ਆਪਣੇ ਪੰਜਾਬੀਆਂ ਦਾ ਜਿਵੇਂ ਤੁਸੀਂ ਦੇਖ ਲਿਓ ਵੀ ਜ਼ਿਆਦਾਤਰ ਆਪਣੇ ਪੰਜਾਬੀ ਐਂ ਦੂਰ ਦੂਰ ਨਹੀਂ ਰਹਿੰਦੇ, ਵੀ ਕੋਸ਼ਿਸ਼ ਹੁੰਦੀ ਹੈ ਕਮਿਊਨਿਟੀ ਇਕੱਠੀ ਹੋਵੇ। ਗੋਰਿਆਂ ਨੂੰ ਜਿਵੇਂ ਐਂ ਹੁੰਦਾ ਵੀ ਵੀ ਇਕੱਲੇ ਇਕੱਲੇ ਪ੍ਰਾਈਵੇਸੀ ਬਹੁਤ ਲਾਈਕ ਕਰਦੇ, ਵੀ ਜਿਵੇਂ ਸਾਡੇ ਆਲੇ ਦੁਆਲੇ ਕੋਈ ਨਾ ਹੋਵੇ, ਸ਼ਾਂਤੀ ਹੋਵੇ, ਹੈ ਨਾ। ਤੂੰ ਦੇਖੋਗੇ ਇੱਥੇ ਪਹਾੜਾਂ 'ਚ ਬਹੁਤ ਦੂਰ ਦੂਰ ਉੱਚੇ ਉੱਚੇ ਥਾਵਾਂ 'ਤੇ ਇਹਨਾਂ ਦੇ ਘਰ ਹੁੰਦੇ। ਕਈ ਵਾਰੀ ਤਾਂ ਮੈਂ ਹੁਣ ਜਿਵੇਂ ਟੈਕਸੀ ਚਲਾਉਂਦਾ, ਮੇਰਾ ਵਾਹ ਪੈਂਦਾ ਰਹਿੰਦਾ, ਜਾਣ ਆਉਣ ਬਣਿਆ ਰਹਿੰਦਾ ਤਾਂ ਪਹਾੜਾਂ 'ਤੇ। ਅਤੇ ਕਈ ਵਾਰੀ ਐਂ ਸੋਚੀਦਾ ਯਾਰ ਵੀ ਇਕੱਲੇ ਹਾਲੇ ਇੰਨੀ ਦੂਰ, ਹੈ ਨਾ। ਕਈ ਵਾਰੀ ਜੇ ਕਿਸੇ ਨੇ ਥੱਲੇ ਮਤਲਬ ਕੋਈ ਸਟੋਰ 'ਤੇ ਸਮਾਨ ਲੈਣ ਆਉਣਾ ਵੀ ਵੀਹ ਪੱਚੀ ਮਿੰਟ, ਅੱਧੇ ਘੰਟਾ ਲੱਗ ਜਾਂਦਾ ਰਾਹ 'ਚ ਹੀ। ਅਤੇ ਪਰ ਫਿਰ ਵੀ ਪਤੰਦਰ ਉਵੇਂ ਹੀ ਆ ਯਾਰ, ਇਹਨਾਂ ਦਾ ਕੰਮ ਪਤਾ ਨਹੀਂ ਕੀ ਹਿਸਾਬ ਕਿਤਾਬ ਆ ਵੀ ਬਸ ਨਾ ਕਿਸੇ ਨੂੰ ਪਰੇਸ਼ਾਨ ਕਰਕੇ ਰਾਜੀ, ਨਾ ਕਿਸੇ ਨੂੰ ਕੋਈ ਬੋਦਰੇਸ਼ਨ ਦਿੰਦੇ ਆ, ਨਾ ਆਪ ਲੈਂਦੇ ਆ। ਅਤੇ ਬਾਕੀ ਇੱਥੇ ਜਿਵੇਂ ਟਾਊਨ 'ਤੇ ਵੈਸੇ ਛੋਟਾ ਜਿਹਾ ਇੱਕ ਇੱਥੋਂ ਦੀ ਮੇਨ ਜਿਹੜੀ ਮਸ਼ਹੂਰ ਚੀਜ਼ ਆ ਉਹ ਵੀ ਆਪਾਂ ਦੇਖਦੇ ਹਾਂ, ਉਹ ਹੈਗੀ ਟਿੱਕਲਬੇਰੀ ਹੈ, ਆਈਸਕ੍ਰੀਮ ਪਾਰਲਰ ਆ, ਬਹੁਤ ਮਸ਼ਹੂਰ ਆ ਉਹ। ਜਿਵੇਂ ਖੁੱਲ੍ਹਦੀ ਆ ਗਰਮੀਆਂ ਗਰਮੀਆਂ 'ਚ ਹੀ, ਅਪ੍ਰੈਲ ਤੋਂ ਲੈ ਕੇ ਅਕਤੂਬਰ ਤੱਕ, ਬਸ ਅਕਤੂਬਰ ਨਵੰਬਰ ਤੱਕ, ਪਰ ਉਹ ਆਲ ਦਾ ਟਾਈਮ ਬਿਜੀ ਹੁੰਦੀ ਆ। ਜਿਹੜਾ ਵੀ ਇਹ ਏਰੀਏ 'ਚ ਆਉਂਦਾ ਉਹ ਲਾਜ਼ਮੀ ਉੱਥੇ ਰੁਕਦਾ, ਕਿਉਂਕਿ ਜਿਵੇਂ ਓਕਾਨਾਗਨ ਆ, ਫਿਰ ਸਾਊਥ ਓਕਾਨਾਗਨ, ਕਲੋਨੇ ਤੋਂ ਲੈ ਕੇ ਸਾਰਾ ਆਪਣਾ ਜਿਵੇਂ ਟੂਰਿਸਟ ਏਰੀਆ ਹੀ ਆ। ਜਿਵੇਂ ਆਪਾਂ ਅਸੀਂ ਜਿਵੇਂ ਹੁਣ ਸਾਡੇ ਟਾਈਮ ਦਾ ਬਸ ਚੰਡੀਗੜ੍ਹ ਸ਼ਿਮਲਾ ਸੀ, ਹੈ ਨਾ, ਜਾਂ ਕੁੱਲੂ ਮਨਾਲੀ, ਜਿਵੇਂ ਆਪਾਂ ਉੱਧਰ ਹਿੱਲ ਸਟੇਸ਼ਨ 'ਤੇ ਘੁੰਮਣ ਜਾਂਦੇ ਹਾਂ, ਇਹ ਸਾਰੇ ਹਿੱਲ ਸਟੇਸ਼ਨ ਆ। ਆਹ ਦੇਖ ਯਾਰ ਸਾਹਮਣੇ ਵਿਊ ਬਣਦਾ, ਕਿੱਥੇ ਵਿਊ ਪੁਆਇੰਟ ਸੀਗਾ, ਮੈਂ ਉੱਥੇ ਖੜ੍ਹਾ ਸੀ। ਦੇਖ ਸਾਹਮਣੇ ਕੀ ਆਨੰਦ ਆ ਯਾਰ।
ਦੋ ਮਿੰਟ ਲਈ ਤਾਂ ਯਾਰ ਬੰਦਾ ਸਾਰਾ ਕੁਛ ਭੁੱਲ ਜਾਂਦਾ, ਜਿੰਨਾ ਚਿਰ ਤੁਸੀਂ ਦੇਖੀ ਜਾਂਦੇ ਨਾ, ਸਾਰਾ ਕੁਛ ਬੰਦੇ ਨੂੰ ਦੁੱਖ ਤਕਲੀਫਾਂ ਸਭ ਭੁੱਲ ਜਾਂਦੀਆਂ, ਦਿਮਾਗ ਨੂੰ ਦਿਮਾਗ ਠੰਡਾ ਹੋ ਜਾਂਦਾ। ਵਾਕਈ ਬਹੁਤ ਸੋਹਣਾ। ਤੇ ਆਪਾਂ ਉਹ ਕੀ ਗੱਲ ਕਰਦੇ ਸੀ? ਹਾਂ, ਉਹ ਬਹੁਤ ਬਿਜੀ ਹੁੰਦੀ ਹੈ ਜਦੋਂ ਜਿਹੜਾ ਵੀ ਇੱਥੇ ਆਉਂਦਾ ਟੂਰਿਸਟ ਕਰਕੇ। ਇੱਧਰ ਟੂਰਿਸਟ ਬਹੁਤ ਆਉਂਦੇ ਆ ਸਮਰ ਦੇ ਟਾਈਮ 'ਚ, ਜੁਲਾਈ ਅਗਸਤ ਜਵਾਕਾਂ ਨੂੰ ਛੁੱਟੀਆਂ ਹੁੰਦੀਆਂ, ਉਹਦਾ ਫੁੱਲ ਬਿਜੀ ਹੁੰਦੇ ਆ ਸਾਰੇ। ਇਹ ਰੈਸਟੋਰੈਂਟ ਹੋਏ ਕੀ, ਹੋਟਲ ਰਿਜ਼ੋਰਟ ਕੀ ਹੋਇਆ ਹੈ ਨਾ, ਏਅਰਬੀਐਨਬੀ ਸਾਰੇ ਬਿਜੀ ਹੁੰਦੇ ਆ। ਅਤੇ ਜਿਵੇਂ ਹੁਣ ਕਲੋਨੇ ਲੋਕ ਆਉਂਦੇ ਆ, ਕਲੋਨੇ ਤੋਂ ਫਿਰ ਅੱਗੇ ਪੰਟੈਕਟਨ, ਅੱਗੇ ਸੋਈਅਸ ਨੂੰ ਡਰਾਈਵ ਕਰਦੇ ਆ। ਸੋਈਅਸ ਜਿਵੇਂ ਬਾਰਡਰ 'ਤੇ ਪੈ ਜਾਂਦਾ, ਅਮਰੀਕਾ ਦੇ ਬਾਰਡਰ 'ਤੇ। ਇੱਥੋਂ ਜੇ ਹੁਣ ਓਕੇ ਫਾਲ ਤੋਂ ਵੀ ਮੈਨੂੰ ਲੱਗਦਾ ਵੀਹ ਵੀਹ ਚਾਲੀ, ਹਾਂ, ਪੌਣਾ ਕੁ ਘੰਟਾ ਲੱਗਦਾ ਮਸਾਂ ਜਾਣ ਨੂੰ ਉੱਥੇ ਅਮਰੀਕਾ ਦੇ ਬਾਰਡਰ 'ਤੇ। ਸੋ ਤਾਂ ਕਰਕੇ ਜਿਹੜੇ ਉੱਧਰ ਨੂੰ ਲੋਕ ਜਾਂਦੇ, ਉਹ ਆਈਸਕ੍ਰੀਮ ਪਾਰਲਰ 'ਤੇ ਲਾਜ਼ਮੀ ਰੋਕ ਕੇ ਜਾਂਦੇ ਵੀ ਇੰਨਾ ਮਸ਼ਹੂਰ ਆ ਉਹ, ਇੰਨਾ ਰਸ਼ ਹੁੰਦਾ ਉੱਥੇ ਆਲ ਦਾ ਟਾਈਮ। ਆਹ ਹੁਣ ਆਪਾਂ ਵਾਪਸ ਫੇਰ ਓਕੇ ਫਾਲ ਨੂੰ ਚੱਲੇ ਹਾਂ। ਇਹ ਪੰਟਿਕਟਨ ਤੋਂ ਆਉਂਦੀ ਆ, ਲੇਕ ਦੇ ਨਾਲ ਨਾਲ, ਇਹਨੂੰ ਈਸਟ ਸਾਈਡ ਰੋਡ ਕਹਿੰਦੇ ਆ ਹੈ ਨਾ। ਅਤੇ ਜਿਹੜੇ ਵੀ ਏਰੀਏ 'ਚ ਆਉਂਦੇ ਜਾਂਦੇ ਰਹਿੰਦੇ ਹੈਗੇ ਕਨੇਡਾ ਦੀ ਓਕਾਨਾਗਨ ਵੈਲੀ 'ਚ ਜਿਹੜੇ ਆਉਂਦੇ ਹੈਗੇ, ਤਾਂ ਉਹ ਜ਼ਰੂਰ ਮੈਂ ਬੇਨਤੀ ਹੋਈ ਹੈ ਵੀ ਆਹ ਜਿਵੇਂ ਓਕੇ ਫਾਲ ਤੋਂ ਪੰਟਿਕਟਨ ਦੀ ਜਿਹੜੀ ਬੈਕ ਰੋਡ ਆ, east side road, lake side road ਵੀ ਕਹਿੰਦੇ ਆ ਪੰਟਿਕਟਨ ਵਾਲੀ ਸਾਈਡ ਤੋਂ ਇਹਨੂੰ ਲੇਕ ਸਾਈਡ ਰੋਡ ਕਹਿੰਦੇ ਆ, ਓਕੇ ਫਾਲ ਵਾਲੀ ਸਾਈਡ ਤੋਂ ਈਸਟ ਸਾਈਡ ਰੋਡ ਆ। ਅਤੇ ਜ਼ਰੂਰ ਡਰਾਈਵ ਕਰਿਓ ਯਾਰ, ਲੇਕ ਦੇ ਨਾਲ ਨਾਲ, ਸਕਾਹਾ ਲੇਕ ਦੇ ਨਾਲ ਨਾਲ ਇਹ ਰੋਡ ਜਾਂਦੀ ਹੈ ਸਾਰੀ, ਬਹੁਤ ਸੋਹਣੀ ਆ। ਅਤੇ ਆਹ ਵੀ ਜਿਵੇਂ ਇੱਕ ਛੋਟੇ ਛੋਟੇ ਏਰੀਏ ਜਿਹੇ ਆ, ਕਿਉਂਕਿ ਪਹਾੜੀ ਏਰੀਆ ਕਰਕੇ ਹੋਣ ਕਰਕੇ ਵੀ ਜਿੱਥੇ ਇਹਨਾਂ ਨੂੰ ਏਰੀਆ ਜਿਹਾ ਮਿਲਦਾ, ਉੱਥੇ ਫਿਰ ਕਮਿਊਨਿਟੀ ਬਣ ਜਾਂਦੀ ਆ। ਹੁਣ ਜਿਵੇਂ ਆਹ ਹੈਗੇ ਆ, ਇਹ ਸਕਾਹਾ ਸਟੇਟ ਆ, ਜਿਵੇਂ ਉਹ ਹੈਰੀਟੇਜ ਹਿੱਲ ਸੀ, ਉਹ ਅਲੱਗ ਏਰੀਆ ਸੀ ਇੱਕ, ਆਹ ਅਲੱਗ ਏਰੀਆ ਇੱਕ। ਇੱਥੇ ਵੀ ਇਹ ਜਿਵੇਂ ਬੀਚ ਦੇ ਨਾਲ ਆ, ਉਹ ਜਿਵੇਂ ਪਹਾੜ ਦੇ ਉੱਪਰ ਸੀ ਅਤੇ ਇਹ ਥੱਲੇ ਬੀਚ ਦੇ ਨਾਲ ਨਾਲ ਆ। ਜਿਵੇਂ ਹੁਣ ਗਰਮੀਆਂ ਦਿਨ ਲੱਗਿਆ ਵਧੀਆ, ਦੇਖਿਆ ਗੋਰੇ ਵਾਕ ਵੂਕ ਕਰਦੇ ਫਿਰਦੇ ਆ ਆਰਾਮ ਨਾਲ। ਅਤੇ ਛੋਟਾ ਛੋਟੇ ਜਿਹਾ ਛੋਟਾ ਜਿਹਾ ਏਰੀਆ ਹੈ ਇਹ ਵੀ, ਸੌ ਪੰਜਾਹ ਕੁ ਘਰ ਹੋਣਗੇ, ਸੌ ਹੋਣ, ਗਿਣਤੀ ਤਾਂ ਕੋਈ ਹੈ ਨਹੀਂ ਗੀ, ਪਰ ਇੰਨੇ ਕੀ ਆ, ਬਾਹਲੇ ਨਹੀਂ ਜ਼ਿਆਦੇ। ਤਾਂ ਕਰਕੇ ਬਹੁਤ ਸ਼ਾਂਤੀ ਹੈਗੀ, ਟਿਕ ਟਕਾ ਗਾ। ਆ ਦੇਖੋ ਤੁਹਾਨੂੰ, ਕਿਉਂਕਿ ਜ਼ਿਆਦਾਤਰ ਹੁਣ ਜਿਵੇਂ ਕੰਮ ਦਾ ਦਿਨ ਕਰਕੇ ਹੈ ਨਾ, ਬੱਚੇ ਵੀ ਸਕੂਲਾਂ 'ਚ ਹੁੰਦੇ, ਤਾਂ ਕਰਕੇ ਇੱਕ ਡੇ ਟਾਈਮ ਰਸ਼ ਵੀ ਹੈ ਨਹੀਂ। ਬਾਕੀ ਵੈਸੇ ਵੀ ਛੋਟਾ ਹੀ ਏਰੀਆ ਹੀ ਆ, ਇੰਨਾ ਰਸ਼ ਹੁੰਦਾ ਵੀ ਨਹੀਂ ਰੋਡਾਂ 'ਤੇ, ਆਲ ਦਾ ਟਾਈਮ ਲੋ ਬਸ ਐਂ ਹੁੰਦਾ ਇੰਨਾ ਕੀ।
ਆ ਨਾਲ ਦੇ ਸਾਹਮਣੇ ਬੀਚ ਨੂੰ ਐਕਸੈਸ ਆ, ਇਹ ਸਕਾਹਾ ਲੇਕ ਆ ਤੇ ਇਹਨਾਂ ਦੀ ਜਿਵੇਂ ਇੱਥੇ ਛੋਟਾ ਜਿਹਾ ਥਾਂ, ਉਹ ਸਾਰੀਆਂ ਪ੍ਰਾਈਵੇਟ ਬੋਟਾਂ ਲੋਕਾਂ ਦੀਆਂ ਜਿਹੜੇ ਇੱਥੋਂ ਆ, ਇਹਨਾਂ ਦੀਆਂ ਜਿਹੜੇ ਇੱਥੇ ਰਹਿੰਦੇ ਆ, ਸਭ ਦੀਆਂ ਇਹਨਾਂ ਦੀਆਂ ਹੀ ਆ ਇਹ ਪ੍ਰਾਈਵੇਟ ਬੋਟ ਜਿਹੜੀਆਂ ਖੜ੍ਹੀਆਂ ਹੁਣ ਗਰਮੀਆਂ ਗਰਮੀਆਂ ਇੱਥੇ ਖੜ੍ਹੀਆਂ ਰਹਿੰਦੀਆਂ ਇਹ, ਤੇ ਚੱਕ ਦੇਣੀ ਆ ਰੇਸ ਇਹਨਾਂ ਨੇ ਜਦੋਂ ਟਾਈਮ ਜਿਹਾ ਲੱਗਦਾ, ਛੁੱਟੀ ਹੁੰਦੀ ਆ ਜਦੋਂ। ਇੱਕ ਆਹ ਯਾਰ ਦੇਖ ਘਰ ਪੈ ਨਿੱਕੀ ਇੱਟ ਦਾ ਨਹੀਂ, ਜਿਵੇਂ ਆਪਣੇ ਹਵੇਲੀਆਂ ਹੁੰਦੀਆਂ ਬਣੀਆਂ ਹੋਈਆਂ, ਉਹ ਹਵੇਲੀ ਟਾਈਪ ਬਣਿਆ ਵਾ, ਨਿੱਕੀ ਇੱਟ ਦਾ ਘਰ ਆ। ਪਹਿਲਾਂ ਤਾਂ ਮੇਰਾ ਇਰਾਦਾ ਸੀਗਾ, ਮੈਂ ਕਿਹਾ ਰੁਕ ਕੇ ਚੱਲਦੇ ਹਾਂ, ਫਿਰ ਮੈਂ ਕਿਹਾ ਗੋਰੇ ਦਾ ਪਤਾ ਨਹੀਂ ਯਾਰ ਕਿਹੋ ਜਿਹਾ ਹੁੰਦਾ ਹੈ ਨਾ, ਕੋਈ ਮਗਰ ਹੀ ਪੈ ਜੇ। ਤੇ ਪਰ ਬਹੁਤ ਸੋਹਣਾ ਘਰ ਬਣਿਆ ਵਾ ਇਹ ਨਿੱਕੀ ਇੱਟ ਦਾ, ਜਿਵੇਂ ਹਵੇਲੀਆਂ ਹੁੰਦੀਆਂ ਆਪਣੇ ਇੱਦਾਂ ਦੇ ਆ। ਤੇ ਇੱਕ ਗੱਲ ਹੋਰ ਆ, ਹਰੇ ਬਾਈ ਦੇਖੋ ਯਾਰ ਤੁਸੀਂ ਕਿੰਨੀ ਆ ਹੈ ਨਾ, ਵੀ ਟਾਊਨ ਆਪਣੇ ਆਪਣੇ ਇਹ ਚੀਜ਼ ਦੀ ਕਮੀ ਹੁਣ ਤਾਂ ਥੋੜ੍ਹਾ ਜਿਹਾ ਵੈਸੇ ਫਰਕ ਪੈਂਦਾ ਜਾਂਦਾ, ਲੋਕ ਬਹੁਤ ਦਰਖਤ ਲਾਈ ਜਾਂਦੇ ਆ, ਪਰ ਪਹਿਲਾਂ ਬਹੁਤ ਘੱਟ ਦਰਖਤ ਸੀ। ਆਪਣੇ ਖੇਤਾਂ 'ਚ ਤਾਂ ਲੋਕਾਂ ਨੇ ਜਮਾਂ ਹੀ ਖਤਮ ਕਰਤੇ, ਪਿੰਡਾਂ 'ਚ ਵੀ ਬਸ ਕਿਸੇ ਕਿਸੇ ਦੇ ਘਰੇ ਆ, ਨਹੀਂ ਲੋਕਾਂ ਨੇ ਬਸ ਜਿਵੇਂ ਘਰਾਂ ਘੁਰਾਂ ਦੇ ਹਿਸਾਬ ਨਾਲ ਛੱਡੇ ਨਹੀਂ ਦਰਖਤ, ਬਹੁਤ ਘੱਟ ਛੱਡੇ ਆ। ਇੱਥੇ ਹੁਣ ਤੁਸੀਂ ਦੇਖੋਗੇ ਤੁਹਾਨੂੰ ਦਰਖਤ ਹੀ ਦਰਖਤ ਮਿਲਣਗੇ ਚਾਰੇ ਪਾਸੇ, ਵੀ ਹਰੇਕ ਦੇ ਘਰੇ ਇੱਕ ਦੋ ਦੋ ਤਿੰਨ ਦਰਖਤ ਲੱਗੇ ਵੀ ਆ, ਵੱਡੇ ਛੋਟੇ ਆ। ਨਾਲੇ ਹੁਣ ਜਿਹੜੇ ਆ ਦੂਜੇ ਟਰੀ ਆ ਵੱਡੇ, ਇਹਨਾਂ ਦੇ ਨਾ ਪੱਤੇ ਜੇ ਬਾਹਲੇ ਬਰੀਕ ਹੁੰਦੇ ਆ ਤੇ ਘਰਾਂ ਦੀਆਂ ਛੱਤਾਂ 'ਤੇ ਡਿੱਗਦੇ ਆ ਤੇ ਬਹੁਤ ਖਰਾਬ ਹੁੰਦੇ ਆ। ਪਰ ਲੋਕ ਨਾ ਫਿਰ ਵੀ ਜਿਵੇਂ ਭਾਵੇਂ ਉਹਨਾਂ ਨੂੰ ਹਰੇਕ ਸਾਲ ਉਹ ਕਲੀਨ ਕਰਾਉਣੇ ਪੈਂਦੇ ਆ, ਉਹਨਾਂ ਦਾ ਵਾਧੂ ਖਰਚਾ ਪੈਂਦਾ ਉਹਨਾਂ ਨੂੰ ਛੱਤਾਂ ਕਲੀਨ ਕਰਾਉਣ ਦਾ, ਕਿਉਂਕਿ ਜੇ ਇਹ ਜਿਹਦੇ ਲੱਗਿਆ ਵਾ ਹੁੰਦਾ ਉਹਨਾਂ ਨੂੰ ਦੂਜਿਆਂ ਨੂੰ ਛੇਤੀ ਛੱਤਾਂ ਕਲੀਨ ਕਰਾਉਣੀਆਂ ਪੈਂਦੀਆਂ। ਪਰ ਫਿਰ ਵੀ ਲੋਕ ਕੋਸ਼ਿਸ਼ ਕਰਦੇ ਆ ਵੀ ਅਸੀਂ ਤਾਂ ਦਰਖਤ ਨਹੀਂ ਪੱਟਣਾ, ਉਹ ਜਿਹੜਾ ਖਰਚਾ ਪੈ ਜੂ ਐਕਸਟਰਾ ਕੋਈ ਗੱਲ ਨਹੀਂ। ਆ ਉੱਥੋਂ ਆਪਾਂ ਫੇਰ ਤੁਰ ਪਏ ਹਾਂ ਓਕੇ ਫਾਲ ਨੂੰ। ਓਕੇ ਫਾਲ ਅੱਗੇ ਆਉਂਦਾ, ਜਿਵੇਂ ਥੋੜ੍ਹੇ ਥੋੜ੍ਹੇ ਜਿਹੇ ਏਰੀਏ ਜਿਹੇ ਵੰਡੇ ਹੋਏ ਆ ਇਹਨਾਂ ਨੇ, ਜਿਵੇਂ ਪਿੱਛੇ ਕੋਈ ਹੈਰੀਟੇਜ ਹਿੱਲ ਸੀ, ਇਹ ਸਕਾਹਾ ਸਟੇਟ ਸੀ। ਆ ਹੁਣ ਨਾਲ ਨਾਲ ਹੁਣ ਫੇਰ ਵਾਪਸ ਆਪਾਂ ਆ ਗਏ ਆਂਗੇ ਟਾਊਨ ਦੇ ਵਿੱਚ। ਜਿਵੇਂ ਇਹ ਮੇਨ ਟਾਊਨ ਆ ਕਹਿ ਲਓ, ਡਾਊਨ ਟਾਊਨ ਕਹਿ ਲਓ, ਵਿਚਾਲੜਾ ਪਿੰਡ ਆਪਣਾ ਜਿੱਥੇ ਸੱਥ ਹੁੰਦੀ ਆ, ਧਰਮਸ਼ਾਲਾ ਹੁੰਦੀ ਆ, ਉਹ ਆ ਇਹ। ਨਾਲ ਇੱਧਰ ਕਿਸੇ ਦੀ ਮੱਕੀ ਲਾਈ ਵੀ ਸੀਗੀ। ਆ ਇਹਦਾ ਥੋੜ੍ਹਾ ਜਿਹਾ ਇੰਡਸਟਰੀਅਲ ਏਰੀਆ, ਕੰਮਾਂ ਕਾਰਾਂ ਵਾਲਾ ਏਰੀਆ, ਜਿੱਧਰ ਨੂੰ ਜ਼ਿਆਦਾ ਇੱਥੇ ਕੀ ਇੰਡਸਟਰੀਅਲ ਏਰੀਆ ਨਾ ਜਿਹੜਾ, ਜਿਵੇਂ ਮੋਸਟਲੀ ਹਰੇਕ ਟਾਊਨ 'ਚ ਜਿਵੇਂ ਇੱਕ ਪਾਸੇ ਜਿੱਥੇ ਸਾਰੇ ਕੰਮਾਂ ਕਾਰਾਂ ਕਹਿ ਲਓ, ਵਰਕਸ਼ਾਪਾਂ ਕਹਿ ਲਓ, ਹੋਰ ਚੀਜ਼ਾਂ ਕਹਿ ਲਓ ਹੈ ਨਾ, ਸਾਰੀਆਂ ਉਹ ਇੰਡ ਉਹ ਇੰਡਸਟਰੀ ਦੇ ਨਾਲ ਸੰਬੰਧਿਤ ਜਿਵੇਂ ਚੀਜ਼ਾਂ ਮਿਲਦੀਆਂ, ਸਾਰਾ ਇੱਕ ਪਾਸੇ ਹੀ ਹੁੰਦਾ ਆ। ਹੁਣ ਆਪਾਂ ਹਾਈਵੇ 'ਤੇ ਆ ਗਏ ਨਾਈਨਟੀ ਸੈਵਨ 'ਤੇ, ਅਤੇ ਉੱਧਰ ਨੂੰ ਚੱਲਦੇ ਹਾਂ ਟਿੱਕਲਬੇਰੀ ਨੂੰ। ਮੈਂ ਤੁਹਾਨੂੰ ਦਿਖਾਉਣਾ, ਉੱਥੇ ਦੇਖਿਓ ਤੁਸੀਂ ਕਿੰਨੀਆਂ ਹੀ ਗੱਡੀਆਂ ਆ ਸਾਰੀਆਂ, ਜਿਹੜੇ ਟੂਰਿਸਟ ਆ ਜਾਂ ਜਿਹੜੇ ਆਲੇ ਦੁਆਲੇ ਵੀ ਕਿਸੇ ਨੂੰ ਕੋਈ ਛੁੱਟੀ ਆ ਗਈ, ਲੋਕ ਸਪੈਸ਼ਲ ਇੱਥੇ ਚੱਲ ਕੇ ਆਉਂਦੇ ਹੈਗੇ।
ਮੈਂ ਜਕਦਾ ਜਾਂ ਅੰਦਰ ਨਹੀਂ ਗਿਆ, ਮੈਂ ਕਿਹਾ ਬਾਹਲਾ ਰਸ਼ ਜਿਹਾ ਸੀਗਾ, ਪਰ ਮੇਰਾ ਇਰਾਦਾ ਸੀ ਪਹਿਲਾਂ ਅੰਦਰ ਜਾਣ ਦਾ। ਬਹੁਤ ਸੋਹਣਾ ਬਣਿਆ ਵਾ ਤੇ ਬਹੁਤ ਤਰ੍ਹਾਂ ਦੀ ਇਹਨਾਂ ਦੇ ਆਈਸਕ੍ਰੀਮ, ਪਤਾ ਨਹੀਂ ਕਿੰਨੇ ਫਲੇਵਰ ਜੇ ਬਣਾਈ ਬੈਠੇ ਆ। ਤੇ ਤਾਂ ਕਰਕੇ ਵੀ ਆਹ ਦੇਖਿਆ ਚੌਵੀ ਘੰਟੇ ਦੇਖ ਲੈ ਇੱਥੇ ਜਿੰਨਾ ਚਿਰ ਇਹ ਖੁੱਲ੍ਹਾ ਰਹਿੰਦਾ, ਇੱਦਾਂ ਹੀ ਨਾਲ ਇਹਦੇ ਕਰੀਕ ਵਗਦੀ ਆ ਤੇ ਫਿਰ ਪਿੱਛੇ ਬੈਠਣ ਨੂੰ ਬਹੁਤ ਸੋਹਣਾ ਥਾਂ ਬਣਿਆ ਵਾ। ਜੇ ਤੁਸੀਂ ਲੰਘਦੇ ਟੱਪਦੇ ਕਦੇ ਆਓ ਤਾਂ ਜ਼ਰੂਰ ਇੱਥੇ ਰੁਕ ਕੇ ਜਾਇਓ। ਬਹੁਤ ਸੋਹਣੀ ਥਾਂ, ਬਹੁਤ ਟੇਸਟੀ ਇਹਨਾਂ ਦੀ ਆਈਸਕ੍ਰੀਮ, ਬਹੁਤ ਲੋਕ ਇੱਥੇ ਆਉਂਦੇ, ਸਾਡੇ ਤਾਂ ਬਹੁਤ ਇੰਜੋਏ ਕਰਦੇ ਜਿਹੜਾ ਵੀ ਆਉਂਦਾ ਬੰਦਾ। ਬੈਠਣ ਨੂੰ ਵੀ ਬਹੁਤ ਸੋਹਣਾ, ਦੇ ਨਾਲ ਕਰੀਕ ਆ ਸੱਜੇ ਹੱਥ ਤੇ ਕਰੀਕ ਦੇ ਨਾਲ ਉੱਥੇ ਬੈਂਚ ਬੁੰਚ ਲਾਏ ਵੇ ਉਹਨਾਂ ਦੇ ਬੈਠਣ ਨੂੰ, ਪੂਰੀ ਸ਼ਾਨਦਾਰ ਜਗ੍ਹਾ ਆ। ਮੇਨ ਡਾਊਨਟਾਊਨ ਫੇਰ ਆ ਗਿਆ ਹੁਣ। ਇਹ ਪਹਿਲਾਂ ਆਪਾਂ ਦੂਜੇ ਪਾਸੇ ਦੀ ਆਈ ਸੀ, ਇਹ ਹੁਣ ਆਪਾਂ ਇੱਧਰ ਅਮਰੀਕਾ ਵਾਲੀ ਸਾਈਡ ਤੋਂ ਆਉਂਦੇ ਹਾਂ। ਇੱਥੇ ਆ ਵੱਡਾ ਪੱਬ ਆ ਇੱਕ, ਆਹ ਬਲੂ ਜਿਹਾ ਜਿਹੜਾ ਬਿਲਡਿੰਗ ਹੈ, ਹੋਟਲ ਵੀ ਆ, ਪੱਬ ਵੀ ਆ, ਰੈਸਟੋਰੈਂਟ ਆ ਇਹਦੇ 'ਚ ਬਣਿਆ ਵਾ। ਨਾਲ ਗੈਸ ਸਟੇਸ਼ਨ ਆ ਗਿਆ ਐਸੋ ਦਾ। ਤੇ ਉਹ ਸਾਹਮਣੇ ਫੇਰ ਜਿਹੜੀ ਮੇਨ ਬੀਚ ਹੈ, ਜਿਵੇਂ ਹੁਣ ਆਪਾਂ ਜਿੱਥੇ ਜਾਂਦੇ ਹੈਗੇ ਉਹ ਮੇਨ ਬੀਚ ਏਰੀਆ। ਨਿੱਕੇ ਨਿੱਕੇ ਹੋਟਲ ਆ ਇੱਥੇ ਹੈਗੇ ਛੋਟੇ ਛੋਟੇ, ਜੇ ਕੋਈ ਰਹਿਣਾ ਵੀ ਚਾਹੁੰਦਾ ਗਾ ਪ੍ਰਬੰਧ ਹੈਗਾ ਰਿਹਾਇਸ਼ ਦਾ, ਇਹ ਨਹੀਂ ਹੈਗਾ ਵੀ ਤੁਹਾਨੂੰ ਹੋਟਲ ਨਹੀਂ ਮਿਲੂਗਾ। ਭਾਵੇਂ ਛੋਟੇ ਆ, ਬਾਹਲੇ ਵਧੀਆ ਹੈ ਨਹੀਂ, ਪਰ ਡੀਸੈਂਟ ਆ, ਗੁੱਡ ਆ ਹਨਾ। ਤੇ ਆਪਦੇ ਪੂਰੀ ਵਧੀਆ ਯਾਰ ਸੈਂਡੀ ਬੀਚ ਆ, ਬਹੁਤ ਬਹੁਤ ਸੋਹਣਾ, ਕਿਉਂਕਿ ਛੋਟੇ ਟਾਊਨ ਕਰਕੇ ਜ਼ਿਆਦਾ ਰਸ਼ ਨਹੀਂ ਹੁੰਦਾ, ਜ਼ਿਆਦਾ ਬਿਜੀ ਨਹੀਂ ਹੁੰਦੀ। ਜੇ ਮਤਲਬ ਕਿਸੇ ਨੇ ਫੈਮਿਲੀ ਨਾਲ ਬੱਚਿਆਂ ਨਾਲ ਆਉਣਾ ਤਾਂ ਬਹੁਤ ਆਨੰਦ ਆ, ਬਹੁਤ ਸ਼ਾਨਦਾਰ ਚੀਜ਼ ਆ ਇਹ। ਆਹ ਇੱਥੇ ਇੱਕ ਛੋਟਾ ਜਿਹਾ ਪਾਰਕ ਬਣਿਆ ਵਾ। ਹੁਣ ਇਹ ਜਮਾਂ ਬੀਚ ਦੇ ਵਿੱਚ ਨੂੰ ਚਲਿਆ ਜਾਂਦਾ, ਇਹਦੇ ਦੋਨੇ ਪਾਸੇ ਲੇਕ ਆ। ਬਹੁਤ ਟਿਕਾਅ ਯਾਰ, ਬਹੁਤ ਸ਼ਾਂਤੀ ਹੈ ਇੱਥੇ ਵੀ। ਜਿਵੇਂ ਹੁਣ ਕਿਸੇ ਨੇ ਕੋਈ ਵਾਕ ਕਰਨ ਆਇਆ, ਕੋਈ ਕੁੱਤਾ ਕੱਤਾ ਲੈ ਕੇ ਆਇਆ ਘੁੰਮਣ, ਕਿਆ ਆਨੰਦ ਆ। ਉਹ ਸਾਹਮਣੇ ਆ ਜਿਹੜਾ ਹਾਈਵੇ ਜਿਹੜਾ ਪੈਂਟਿਕਟਨ ਨੂੰ ਜਾਂਦਾ, ਜਿੱਧਰੋਂ ਆਪਾਂ ਐਂਟਰ ਕਰੇ ਸੀਗੇ, ਇਹ ਉਹ ਹਾਈਵੇ ਹੈਗਾ। ਤੇ ਇਹ ਸਕਾਹਾ ਲੇਕ ਆ ਤੇ ਇਹ ਦੂਜੇ ਪਾਸੇ ਜਿਹੜੇ ਬ੍ਰਿਜ ਤੋਂ ਦੀ ਲੰਘੇ ਸੀ ਉਹਦੇ ਦੂਜੇ ਪਾਸੇ ਇਹਨੂੰ ਇਹੀ ਰਿਵਰ ਬਣ ਜਾਂਦਾ ਜਿਵੇਂ ਸਕਾਹਾ ਲੇਕ ਦਾ। ਇੱਥੇ ਉਹਨਾਂ ਦੇ ਉਹ ਲੱਗੇ ਵੇ ਆ ਗੇਟ ਜੇ ਪਾਣੀ ਨੂੰ ਕੰਟਰੋਲ ਕਰਨ ਵਾਲੇ, ਫਿਰ ਅੱਗੇ ਨੂੰ ਉਨਾ ਕੁ ਪਾਣੀ ਛੱਡਦੇ ਆ ਜਿੰਨਾ ਕੁ ਲੋੜ ਹੁੰਦੀ ਆ। ਆਹ ਕਿਉਂਕਿ ਛੋਟੇ ਟਾਊਨ ਕਰਕੇ ਨਾ ਰਸ਼ ਘੱਟ ਆ ਤੇ ਵਧੀਆ ਲੱਗਦਾ। ਵੈਸੇ ਵੀ ਜੇ ਕੋਈ ਤੁਸੀਂ ਛੋਟੀ ਮੋਟੀ ਹੈ ਨਾ ਕੋਈ ਪਾਰਟੀ ਹੈ ਜਾਂ ਬੈਠਣਾ, ਕੋਈ ਲੰਚ ਹੈ ਨਾ, ਵਧੀਆ ਇੰਜੋਏ ਕਰ ਸਕਦੇ ਹੋ ਬਹਿ ਕੇ। ਕਿਉਂਕਿ ਹੁਣ ਗਰਮੀ ਦੇ ਦਿਨ ਕਰਕੇ ਘਾਹ ਘੂਹ ਵਧੀਆ ਪਿਆ, ਹਰਾ ਹੁਰਾ, ਸੋਹਣਾ ਸੋਹਣਾ ਟਾਊਨ ਯਾਰ ਜਿੰਨਾ ਵੀ ਆ ਵਧੀਆ। ਵੈਸੇ ਤੁਸੀਂ ਦੱਸਿਓ ਹਨਾ ਤੁਹਾਨੂੰ ਕਿਵੇਂ ਲੱਗਿਆ ਯਾਰ, ਮੈਨੂੰ ਤੇ ਵਧੀਆ ਲੱਗਦਾ ਇੱਦਾਂ ਘੁੰਮਣਾ ਫਿਰਨਾ ਦੇਖਣਾ। ਮੈਂ ਲੰਘਦਾ ਟੱਪਦਾ ਰਹਿੰਦਾ, ਪਰ ਇੱਦਾਂ ਮੈਂ ਕਦੇ ਐਂ ਵਿੱਚ ਨਹੀਂ ਕਦੇ ਡਰਾਈਵ ਕਰਕੇ, ਨਾ ਹੀ ਟਾਈਮ ਹੁੰਦਾ, ਨਾ ਹੀ ਕਦੇ ਗਏ ਹੈਗੇ। ਪਰ ਅੱਜ ਮੈਂ ਜਦੋਂ ਆਇਆ ਵਧੀਆ ਲੱਗਿਆ। ਹੁਣ ਪਿੰਡਾਂ 'ਚ ਇੱਦਾਂ ਗੇੜੇ ਕੱਢਣੇ, ਡਰਾਈਵ ਕਰਨੀ ਹੈ ਨਾ।
ਆਹ ਦੇਖੋ ਤੁਸੀਂ ਹਰੇ ਬਾਈ ਹਨਾ, ਦੇਖੋ ਹਰੇ ਬਾਈ ਹਰੇ ਬਾਈ, ਹਰੇਕ ਦੇ ਦਰਖਤ ਵਾਧੂ ਹੈਗੇ। ਆਹ ਇੱਕ ਹੋਰ ਸੜਕ ਆ ਜਿਹੜੀ ਜਾਂਦੀ ਖੇਤਾਂ ਨੂੰ, ਬਾਹਰਲਾ ਬਾਹਰਲਾ ਪਾਸਾ। ਇਹ ਅੱਗੇ ਇੱਥੇ ਘੋੜਿਆਂ ਘੜਿਆਂ ਦੇ ਹੈਗੇ ਹੈਗੇ ਫਾਰਮ, ਪ੍ਰਾਈਵੇਟ ਆ ਲੋਕਾਂ ਦੇ, ਵੱਡੇ ਵੱਡੇ ਘਰ ਆ ਇੱਧਰ, ਪ੍ਰਾਈਵੇਟ ਖੇਤੀਬਾੜੀ ਆ। ਕਈ ਕੋਈ ਘੋੜਿਆਂ ਦਾ ਫਾਰਮ ਹੀ ਆ ਜ਼ਿਆਦੇ ਤਾਂ, ਘਾਹ ਘੂਹ ਲੋਕਾਂ ਦਾ ਬੀਜਿਆ ਵਾ ਇੱਥੇ, ਕਿਉਂਕਿ ਇਹ ਪਹਾੜ ਦੇ ਨਾਲ ਆ, ਨੀਵਾਂ ਥਾਂ ਕਰਕੇ ਆ, ਹੋਰ ਕੋਈ ਫਾਰਮਿੰਗ ਇੱਥੇ ਹੋ ਨਹੀਂ ਸਕਦੀ ਕਿਉਂਕਿ ਠੰਡ ਛੇਤੀ ਹੋ ਜਾਂਦੀ ਹੈ ਠੰਡਾ ਥਾਂ ਕਰਕੇ। ਤੇ ਬਸ ਇਹ ਆ ਜੀ ਟਾਊਨ। ਵੀਰਾ ਬਣ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਦੱਸਿਓ ਜ਼ਰੂਰ ਵੀ ਕਿਵੇਂ ਦੀ ਲੱਗੀ ਵੀਡੀਓ, ਕਿਵੇਂ ਦੀ ਕੋਸ਼ਿਸ਼ ਆ ਇਹ ਹਨਾ, ਜ਼ਰੂਰ ਵੀਰਾ ਬਣ ਕੇ ਦੱਸਿਓ। ਤੇ ਸਾਡੇ ਵੱਲੋਂ, ਮੇਰੇ ਵੱਲੋਂ, ਕੁਲਵੀਰ ਤੇ ਬਾਈ ਸੁਖਦੇਵ ਵੱਲੋਂ ਧੰਨਵਾਦ ਤੁਹਾਡਾ ਵੀਡੀਓ ਵਾਚ ਕਰਨ ਦਾ ਤੇ ਬੜੀ ਮਿਹਰਬਾਨੀ ਜੀ ਤੁਹਾਡੀ। ਤੇ ਸਬਸਕ੍ਰਾਈਬ ਕਰਨਾ ਤਾਂ ਵੀਰਾ ਬਣ ਕੇ ਭੁੱਲਣਾ ਹੀ ਨਹੀਂ, ਲਾਈਕ ਕਰਨਾ ਤੇ ਸ਼ੇਅਰ ਕਰਨਾ ਮੇਰਾ ਵੀਰ। ਧੰਨਵਾਦ ਜੀ, thank you by.